ਨਮਸਕਾਰ ਪਿਆਰ ਸਤਿ ਸ੍ਰੀ ਅਕਾਲ ਅੱਜ ਜਲੰਧਰ ਦੇ ਵਿੱਚ ਅਸੀਂ ਇਹ ਵੀਡੀਓ ਬਣਾ ਰਹੇ ਹਾਂ ਬੜਾ ਕੁਰਬਾਨੀ ਵਾਲਾ ਪਰਿਵਾਰ ਜਿਹਦਾ Pritam Singh ਜੀ ਦਾ ਜਿਨ੍ਹਾਂ ਨੇ ਦੇਸ਼ ਕੌਮ ਲਈ ਪੰਜਾਬ ਦੇ ਹੱਕਾਂ ਲਈ ਜੀਣਾ ਘਟੀਆਂ ਸੰਘਰਸ਼ ਕੀਤਾ ਕੋਨਸਟਰ ਵੀ ਜਿਹੜੀ ਜ਼ਿੰਮੇਵਾਰੀ ਆ ਉਹਨੂੰ ਐਮਐਲਏ ਵਾਂਗੂ ਨਿਭਾਇਆ ਕਲੇ ਕਲੇ ਬੰਦੇ ਦਿਆਂ ਮੁਸ਼ਕਲਾਂ ਸੁਣੀਆਂ ਉਹਨਾਂ ਦੇ ਪਰਿਵਾਰ ਨੂੰ ਸ਼ਰੋਮਣੀ ਕਾਲੀ ਦਲ ਵੱਲੋਂ ਟਿਕਟ ਦਿੱਤੀ ਗਈ ਨੀ ਵੀ ਸਰਜੀਤ ਕੌਰ ਜੀ ਨੂੰ ਤੇ ਉਹਨਾਂ ਨੇ ਮਾਣ ਮਹਿਸੂਸ ਕੀਤਾ ਕਿ ਚਲੋ ਸਾਡੀ ਕੁਰਬਾਨੀ ਦਾ ਮੁੱਲ ਪਿਆ ਤੇ ਅਸੀਂ ਲੜਾਂਗੇ ਹਰਾਂ ਜੁੱਤਾ ਮਾਦ ਦੀ ਗੱਲ ਹੁੰਦੀ ਹੈ ਪਰ ਅਚਾਨਕ ਜਦੋਂ ਇਹ ਦੁਨੀਆ ਨੂੰ ਵੀ ਪਤਾ ਲੱਗਿਆ ਪੂਰੀ ਦੁਨੀਆ ਨੂੰ ਬੜਾ ਭਾਰੀ ਇਸ ਗੱਲ ਦਾ ਰੋਸ ਹੋਇਆ ਕਿ ਆਪਸ ਦੇ ਵਿੱਚ ਆਪਣੀਆਂ ਨਿੱਜੀ ਸਵਾਰਥਾਂ ਦੀ ਲੜਾਈ ਪਿੱਛੇ ਉਹਨਾਂ ਨੇ ਇਸ ਪਰਿਵਾਰ ਦੀ ਜਲਾਲਤ ਕੀਤੀ ਹੈ ਕਿ ਟਿਕਟ ਤੋਂ ਹੀ ਮੁਕਰ ਗਏ ਕਿ ਸਾਡੇ ਤਾਂ ਤੱਕੜੀ ਜਿਹੜੀ ਹੈ ਉਹ ਆਫੀਸ਼ੀਅਲੀ ਅਸੀਂ ਤਾਂ ਦੇ ਨਾਲ ਹੈ ਹੀ ਨਹੀਂ ਅਸੀਂ ਤਾਂ ਕਿਸੇ ਹੋਰ ਪਾਰਟੀ ਨੂੰ ਸਪੋਰਟ ਕਰਾਂਗੇ ਤਾਂ ਇਹ ਉਹ ਪਰਿਵਾਰ ਹੈ ਜਿਨ੍ਹਾਂ ਨੇ ਕਦੇ ਕੋਈ ਉਹਨਾਂ ਦੀ ਮਿੰਨਤਾਂ ਨਹੀਂ ਕੀਤੀਆਂ ਇਹ ਤਾਂ ਸੇਵਾ ਕਰਦੇ ਸੀਗੇ ਤੇ ਸੇਵਾ ਕਰਦੇ ਆ ਉਹਨੂੰ ਕਿਤੇ ਉਹਨਾਂ ਨੂੰ ਕਿੱਕੜਤ ਨਵਾਜ਼ੀ ਗਈ ਤਾਂ ਇਹਨਾਂ ਨੇ ਪ੍ਰਚਾਰ ਕਰਨਾ ਸ਼ੁਰੂ ਕਰਤਾ ਸਾਰੇ ਨਾਲ ਜਿਹੜੀ ਇਹਨਾਂ ਦੇ ਦੁੱਖ ਸੁੱਖ ਸਾਥੀ ਪਰਿਵਾਰ ਜਾਂ ਵਲੰਟੀਅਰ ਜਾਂ ਅਹੁਦੇਦਾਰ ਜਦੇਦ ਸਾਹਿਬਾਨ ਸੀ ਪਰ ਸਾਰਿਆਂ ਦਾ ਇੱਕ ਦਿਲ ਇਸ ਤੀ ਟੁੱਟ ਗਿਆ ਕਿ ਪਹਿਲੀ ਵਾਰ ਇਸ ਇਤਿਹਾਸ 'ਚ ਹੋਇਆ ਕਿ ਪਾਰਟੀ ਦਾ ਪ੍ਰਧਾਨ ਕਿਸੇ ਹੋਰ ਪਾਰਟੀ ਵਾਲਾ ਹੈ ਉਸੇ ਮਸ਼ੀਨ ਦੇ ਵਿੱਚ ਉਹਨਾਂ ਦਾ ਚੋਣ ਨਿਸ਼ਾਨ ਕਿਸੇ ਹੋਰ ਕੋਲੇ ਆ ਸੋ ਅੱਜ ਮੈਨੂੰ ਬਹੁਤ ਦੱਸਦਿਆਂ ਇਹ ਖੁਸ਼ੀ ਹੁੰਦੀ ਹੈ ਕਿ ਇਹ ਪਰਿਵਾਰ ਨੇ ਫੈਸਲਾ ਕੀਤਾ ਬੀਬੀ ਜੀ ਨੇ ਫੈਸਲਾ ਕੀਤਾ ਅੰਮ੍ਰਿਤ ਜਿੰਨੇ ਵੀ ਜੈਦਾ ਸਾਹਿਬ ਉਹਦਾ ਪਿਤਾ ਸਾਰੇ ਨੇ ਫੈਸਲਾ ਕੀਤਾ ਕਿ ਅਸੀਂ ਮਾਨ ਇੱਜ਼ਤੀ ਬੰਦੇ ਨੂੰ ਚਾਹੀਦੀ ਹੁੰਦੀ ਹੈ ਉਹ ਤਕੀ ਚਾਹੀਦੇ ਰੋਟੀ ਦਾ ਖਾਈ ਜਾਂਦੇ ਲੋਕ ਸੋ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਸਪੋਰਟ ਕਰਨ ਦਾ ਸ਼ਾਮਲ ਹੋਣ ਦਾ ਫੈਸਲਾ ਕੀਤਾ ਤੇ ਆਮ ਆਦਮੀ ਪਾਰਟੀ ਵੱਲੋਂ ਉਹਨਾਂ ਦੇ ਪਰਿਵਾਰ ਦੀਆਂ ਕੁਰਬਾਨੀਆਂ ਨੂੰ ਦੇਖਦੇ ਹੋਏ ਸੀਬਾ ਖੁਸ਼ ਕਿਸੇ ਨੂੰ ਸਮਝਦੀ ਆਪਣੇ ਆਪ ਨੂੰ ਕਿਸਾਨ ਇੱਕ ਇਹੋ ਜਿਹਾ ਪਰਿਵਾਰ ਮਿਲਿਆ ਜਿਹੜਾ ਪੰਜਾਬ ਲਈ ਕੁਰਬਾਨੀਆਂ ਦਿੰਦਾ ਰਿਹਾ ਔਰ ਅੱਗੇ ਵੀ ਉਹਨਾਂ ਦੇ ਜਿਹੜਾ ਮਨ ਦੇ ਵਿੱਚ ਪੰਜਾਬ ਲਈ ਦਰਦ ਹੈ ਉਹ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਂਦਾ ਦੇਖਣਾ ਚਾਹੁੰਦੇ ਨੇ ਸੋ ਇਸ ਕਰਕੇ ਅੱਜ ਮੈਂ ਸਵਾਗਤ ਕਰਦਾ ਪਾਰਟੀ ਦੇ ਪ੍ਰਧਾਨ ਹੋਣ ਦੇ ਨਾਤੇ ਵੀ ਪੰਜਾਬ ਦਾ ਮੁੱਖ ਮੰਤਰੀ ਹੋਣ ਦੇ ਨਾਤੇ ਵੀ ਕਿ ਬਣਦਾ ਮਾਣ ਸਤਿਕਾਰ ਪਾਰਟੀ ਦੇ ਵਿੱਚ ਮਿਲੂਗਾ ਸੰਗਠਨ 'ਚ ਮਿਲੂਗਾ ਸਰਕਾਰ ਦੇ ਵਿੱਚ ਵੀ ਜਿੰਮੇਵਾਰੀਆਂ ਮਿਲਣਗੀਆਂ ਕਿ ਜੇ ਜ਼ਿੰਮੇਵਾਰੀਆਂ ਨਹੀਂ ਦੇਵਾਂਗੇ ਤਾਂ ਕੰਮ ਨਹੀਂ ਹੋ ਸਕਦਾ ਉਹ ਸਮਾਜ ਲਈ ਜੋ ਵੀ ਕਰਨਾ ਚਾਹਣਗੇ ਸਾਡੇ ਵੱਲੋਂ ਜਿਹੜਾ ਇਸ ਲੋਬੇ ਇਲਾਕੇ ਦੇ ਵਿੱਚ ਬੜੀ ਸਾਡੀ ਪਾਰਟੀ ਨੂੰ ਹਲਾਰਾ ਮਿਲਿਆ ਹੈ ਇਹ ਸਾਨੂੰ ਕਹਿ ਆ ਜੀ ਇਮਾਨਦਾਰ ਜੋ ਸਾਡੀ ਪਾਰਟੀ ਦਾ ਅਕਸ ਹੈ ਇਮਾਨਦਾਰ ਚੰਗੇ ਕੁਰਬਾਨੀਆਂ ਵਾਲੇ ਔਰ ਪੰਜਾਬ ਨੂੰ ਰੰਗਲਾ ਪੰਜਾਬ ਦੇਖਣਾ ਦਾ ਦਰਦ ਰੱਖਣ ਵਾਲੇ ਜੋਸ਼ ਰੱਖਣ ਵਾਲੇ ਜਜ਼ਬਾ ਰੱਖਣ ਵਾਲੇ ਸਾਡੇ ਤੇ ਚਾਏ ਨੇ ਸਤਿ ਸ੍ਰੀ ਅਕਾਲ ਬਹੁਤ ਬਹੁਤ ਤੁਹਾਡਾ ਸਵਾਗਤ ਵੀ ਹੈ ਇੱਕ ਪਰਿਵਾਰ ਸਮੇਤ ਤੁਸੀਂ ਪਰ ਆਪਣੇ ਪੂਰੇ ਜਿਹੜਾ ਜਿੰਨੇ ਵੀ ਕਾਫਲਾ ਤੁਹਾਡਾ ਨਾਲ ਚੱਲ ਰਿਹਾ ਉਹ ਸਵੇਤ ਜਗਾ ਸਾ ਤੁਸੀਂ ਪਹੁੰਚੇ ਹੋ ਸਾਰੇ ਕਰੇ ਆਇਓ ਜੀ ਆਇਆਂ ਨੂੰ ਪਾਰਟੀ ਚ ਵੀ ਪੰਜਾਬ ਦੇ ਰੰਗਲਾ ਪੰਜਾਬ ਦੇ ਪਰਿਵਾਰ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਭਾਈ ਬੋਲੀ ਜੀ ਦਾ ਖਾਲਸਾ